ਡਾਕਟਰ ਆਤਮਾ ਸਿੰਘ ਗਿੱਲ। ਰਚਨਾ ਹਾਦਸਿਆਂ ਦੇ ਰੂ ਬ ਰੂ। ਹਾਦਸਿਆਂ ਦੇ ਰੂ ਬ ਰੂ ਹੋਇਆ ਹਾਂ ਸਦਾ ਮੈਂ, ਯਾਰਾ ਤੇਰੀ ਦੀਦ ਲਈ ਰੋਇਆ ਹਾਂ ਸਦਾ ਮੈਂ। ਹਾਦਸਿਆਂ ਦੇ ਰੂ ਬ ਰੂ ਹੋਇਆ ਹਾਂ ਸਦਾ ਮੈਂ, ਯਾਰਾ ਤੇਰੀ ਦੀਦ ਲਈ ਰੋਇਆ ਹਾਂ ਸਦਾ ਮੈਂ। ਤੜਫਿਆ ਹਾਂ, ਲੁੜਛਿਆ ਹਾਂ, ਬਿਖਰਿਆ ਤੇ ਟੁੱਟਿਆ। ਤੜਫਿਆ ਹਾਂ, ਲੁੜਛਿਆ ਹਾਂ, ਬਿਖਰਿਆ ਤੇ ਟੁੱਟਿਆ। ਜਿਸਮ ਤੋਂ ਲੈ ਜ਼ਿਹਨ ਤੱਕ ਖੋਇਆ ਹਾਂ ਸਦਾ ਮੈਂ। ਜਿਸਮ ਤੋਂ ਲੈ ਜ਼ਿਹਨ ਤੱਕ ਖੋਇਆ ਹਾਂ ਸਦਾ ਮੈਂ। ਨਾਜ਼ੁਕ ਨਰਮ ਨਿਮਾਣਾ ਲੱਗਦਾ ਕੰਡਿਆਂ ਨੂੰ, ਨਾਜ਼ੁਕ ਨਰਮ ਨਿਮਾਣਾ ਲੱਗਦਾ ਕੰਡਿਆਂ ਨੂੰ। ਫੁੱਲਾਂ ਦੇ ਲਈ ਪੱਥਰ ਲੋਹਾ ਹਾਂ ਸਦਾ ਮੈਂ। ਫੁੱਲਾਂ ਦੇ ਲਈ ਪੱਥਰ ਲੋਹਾ ਹਾਂ ਸਦਾ ਮੈਂ। ਤੇਰੀਆਂ ਸੱਧਰਾਂ ਅਰਮਾਨਾਂ ਦਾ ਕਾਤਲ ਹਾਂ ਭਾਵੇਂ, ਤੇਰੀਆਂ ਸੱਧਰਾਂ ਅਰਮਾਨਾਂ ਦਾ ਕਾਤਲ ਹਾਂ ਭਾਵੇਂ, ਆਪਣੇ ਵੀ ਜਜ਼ਬਾਤਾਂ ਤੋਂ ਖੋਇਆ ਹਾਂ ਸਦਾ ਮੈਂ। ਆਪਣੇ ਵੀ ਜਜ਼ਬਾਤਾਂ ਤੋਂ ਖੋਇਆ ਹਾਂ ਸਦਾ ਮੈਂ। ਸਾਹਾਂ ਦਾ ਚੱਲਣਾ ਹੀ ਜ਼ਿੰਦਗੀ ਨਹੀਂ ਹੁੰਦੀ, ਸਾਹਾਂ ਦਾ ਚੱਲਣਾ ਹੀ ਜ਼ਿੰਦਗੀ ਨਹੀਂ ਹੁੰਦੀ। ਜਿਉਂਦਾ ਜਾਗਦਾ ਤੁਰਦਾ ਵੀ ਮੋਇਆ ਹਾਂ ਸਦਾ ਮੈਂ। ਜਿਉਂਦਾ ਜਾਗਦਾ ਤੁਰਦਾ ਵੀ ਮੋਇਆ ਹਾਂ ਸਦਾ ਮੈਂ।